ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਜਾਗਰਤੀ ਲਹਿਰ ਚੈਨਲ ਤੇ ਮੈਂ ਹਾਂ ਅਨਿਲ ਪਾਸੀ। ਲੁਧਿਆਣਾ ਦੇ ਵਿੱਚ ਗਮਸਾ ਐਗਜ਼ੀਬਿਸ਼ਨ ਜਿਹੜੀ ਲੱਗੀ ਹੋਈ ਹੈ, ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਕਿ ਇਹ ਦਾਣਾ ਮੰਡੀ ਬਹਾਦਰ ਕੇ ਰੋਡ ਦੇ ਬਿਲਕੁਲ ਦਾਣਾ ਮੰਡੀ ਦੇ ਵਿੱਚ ਇਹ ਜਿਹੜੀ ਐਗਜ਼ੀਬਿਸ਼ਨ ਲੱਗੀ ਹੋਈ ਹੈ ਔਰ ਇਸ ਦੇ ਵਿੱਚ ਜਿਹੜੇ ਅ, ਇਹਦੀ ਸ਼ੁਰੂਆਤ ਦੇ ਲਈ, ਇਨੋਗ੍ਰੇਸ਼ਨ ਦੇ ਲਈ ਜੋ ਹਲਕਾ ਜਿਹੜੇ ਵਿਧਾਇਕ ਨੇ ਐਮਐਲਏ ਮਦਨ ਲਾਲ ਬੱਗਾ ਜੀ, ਉਹ ਵੀ ਪਹੁੰਚੇ ਹੋਏ ਆ। ਸੋ ਇਸ ਦੇ ਨਾਲ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ ਕਿ ਇਹ ਮੇਨ ਰਜਿਸਟ੍ਰੇਸ਼ਨ ਜਿਹੜਾ ਬਿਲਕੁਲ ਗੇਟ ਦੇ ਉੱਤੇ ਬਣਾਇਆ ਗਿਆ ਹੈ ਕਿ ਜਿਹੜੇ ਜਿੰਨੇ ਵੀ ਵਿਜ਼ਟਰ ਆਉਂਦੇ ਨੇ, ਉਹ ਇੱਥੇ ਸਭ ਤੋਂ ਪਹਿਲੇ ਆਪਣੀ ਰਜਿਸਟ੍ਰੇਸ਼ਨ ਕਰਾਉਣਗੇ, ਐਂਟਰੀ ਕਰਵਾਉਣਗੇ। ਜੇਕਰ ਉਹ ਅ, ਫੋਨ ਦੇ ਜ਼ਰੀਏ ਕਰਵਾਉਣਾ ਚਾਹੁੰਦੇ ਆ ਤੇ ਬਾਰਕੋਡ ਲੱਗਿਆ ਹੋਇਆ ਹੈ, ਇਸ ਬਾਰਕੋਡ ਦੇ ਰਾਹੀਂ ਵੀ ਤੁਸੀਂ ਆਪਣਾ ਰਜਿਸਟ੍ਰੇਸ਼ਨ ਕਰਵਾ ਸਕਦੇ ਹੋ। ਔਰ ਮਸ਼ੀਨਰੀ ਦੇ ਇਸ ਯੁੱਗ ਦੇ ਵਿੱਚ ਜੇਕਰ ਤੁਹਾਨੂੰ ਗੱਲ ਕਰੀਏ ਤਾਂ ਇੱਥੇ ਦੋ ਸੌ ਤੋਂ ਵੱਧ ਕਾਊਂਟਰ ਲੱਗੇ ਹੋਏ ਨੇ ਹੌਜ਼ਰੀ ਨੂੰ ਲੈ ਕੇ, ਨਿਟਵੇਅਰ, ਜਿੰਨੇ ਵੀ ਵੱਡੀ ਵੱਡੀਆਂ ਫੈਕਟਰੀਆਂ ਵਾਲੇ ਨੇ, ਉਹਨਾਂ ਨੇ ਇਹ ਐਗਜ਼ੀਬਿਸ਼ਨ ਲਗਾਈ ਹੋਈ ਹੈ। ਔਰ ਐਗਜ਼ੀਬਿਸ਼ਨ ਦੇ ਵਿੱਚ ਤੁਸੀਂ ਆਧੁਨਿਕ ਤਰੀਕੇ ਦੇ ਨਾਲ ਜਿਵੇਂ ਚਾਹੇ ਐਮਬੋਡਰੀ ਦਾ ਕੰਮ ਹੋਵੇ ਤੇ ਚਾਹੇ ਅ, ਕਿਸੇ ਵੀ ਤਰ੍ਹਾਂ ਦਾ ਜਿਹੜਾ ਉਹ ਉੱਨੀ ਕੰਮ ਹੋਵੇ, ਉੱਥੇ ਡਿਜ਼ਾਈਨ ਦੇ ਹਿਸਾਬ ਨਾਲ ਤੁਸੀਂ ਨਵੀਂ ਟੈਕਨੀਕ ਦੀ ਮਸ਼ੀਨਾਂ ਦੇਖ ਸਕਦੇ ਹੋ। ਜ਼ਿਆਦਾ ਜਾਣਕਾਰੀ ਲਈ ਅ, ਗੱਲਬਾਤ ਕਰਦੇ ਹਾਂ ਅ, ਕੀ ਕੀ ਕਹਿਣਾ ਚਾਹੁੰਦੇ ਨੇ ਜਿਹੜੇ ਇਸ ਐਗਜ਼ੀਬਿਟਰ ਜਿਹੜੇ ਜਿਨ੍ਹਾਂ ਨੇ ਐਗਜ਼ੀਬਿਸ਼ਨ ਇਹ ਅ, ਸ਼ੁਰੂ ਕੀਤੀ ਹੈ ਔਰ ਆਰਗੇਨਾਈਜ਼ਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਅ, ਕੀ ਕਹੋਗੇ ਸਰ, ਐਗਜ਼ੀਬਿਸ਼ਨ ਜਿਹੜੀ ਕਿ ਸ਼ੁਰੂ ਹੋਈ ਹੈ ਅੱਜ ਤੋਂ, ਉਹ ਅੱਜ ਉੱਨੀ ਤਰੀਕ ਹੈ ਔਰ ਬੱਗਾ ਜੀ ਵੀ ਕਿਤੇ ਨਾ ਕਿਤੇ ਪਹੁੰਚਣ ਵਾਲੇ ਨੇ ਇਸ ਇਸ ਦੀ ਸ਼ੁਰੂਆਤ ਕਰਨ ਲਈ, ਅ, ਕੀ ਕਹਿਣਾ ਚਾਹੋਗੇ?
मानो सबसे पहले तो मैं टीम गमसा को बधाई देता हूँ और अ, जितने एग्जीबिटर्स हैं उनको बधाई देता हूँ। ये एक ऐसा मंच बना है जो कि लुधियाना की इंडस्ट्री के लिए, इंडिया की इंडस्ट्री के लिए एक मील पत्थर साबित हो रहा है। हर साल तरक्की पे है, हर साल एग्जीबिटर्स बढ़ रहे हैं, हर साल एरिया बढ़ रहा है। मुझे कहने में खुशी है कि गमसा एक्सपो इंडिया दो हज़ार चौबीस अपने आप में एक मिसाल बन रही है और अपने लिए और लुधियाना के लिए, लुधियाना की इकोनॉमी के लिए ये एक मील पत्थर साबित हो रही है और इसको ऐसी बूस्ट मिल रही है कि हर एक एग्जीबिटर ये आशा लगाए हुए है, मेक इन इंडिया और बाहर की मशीनें हर हालत में industry को आगे बढ़ने का, productivity बढ़ाने का, Quality बढ़ाने का एक ऐसा मौका देती है जो कि अपने आप में इंडस्ट्री के लिए एक बहुत फ़ायदेमंद बात है।
ਟੀਮ ਗਮਸਾ ਦੇ ਸਾਰੇ ਮੈਂਬਰਸ ਪਲੀਜ਼ ਗਮਸਾ ਆਫਿਸ ਦੇ ਬਾਹਰ ਆ ਜਾਓ। ਸਾਡੇ ਚੀਫ ਗੈਸਟ ਜੋ ਹੈ ਟੀਮ ਗਮਸਾ ਦੇ ਸਾਰੇ ਮੈਂਬਰਸ ਕਿਸੇ ਵੀ ਹਾਲ ਵਿੱਚ ਹੋ ਤੁਸੀਂ, it's a ਰਿਕੁਐਸਟ ਕਿ ਤੁਸੀਂ ਗਮਸਾ ਆਫਿਸ ਦੇ ਬਾਹਰ ਆ ਜਾਓ। All the members of Team Gamsa, please, please come in front of the Gamsa office. Chief guest will be here in a few minutes.
सर, क्या खास क्या है अबकी बार, नया क्या है?
हर मशीन में मॉडर्नाइजेशन, हर मशीन में टेक्नोलॉजी के अपग्रेडेशन, हर सेगमेंट में, गारमेंटिंग के हर सेगमेंट में ये एक अपने आप में आगे बढ़ने का ऐसा मौका है कि जो गारमेंट मैन्युफैक्चरर्स हैं उनकी आई ओपनर, उनके लिए आई ओपनर बन रहा है, आंखें खोलने वाला मौका बन रहा है कि वो अपने आप को आगे बढ़ाएं, अपनी प्रोडक्शन को और अपनी क्वालिटी को आगे बढ़ा करके इंडस्ट्री को आगे ले जाएं।
ਸੋ ਨਿਟਵੇਅਰ ਇੰਡਸਟਰੀ ਦੇ ਨਾਲ ਰਿਲੇਟਡ ਹੋਰ ਵੀ ਬਹੁਤ ਸਾਰੇ ਲੋਕ ਨੇ, ਗੱਲਬਾਤ ਕਰਦੇ ਆ। ਸਰ, ਐਗਜ਼ੀਬਿਸ਼ਨ शुरू हो गई है, उन्नीस तारीख है यार, और अ, क्या देखने को आपको लग रहा है कि क्या रिस्पांस होगा अब की बार?
आपके सामने ही है रिस्पांस। हम लोग तीन शेड से शुरू हुए थे, पांच शेड पे चले गए हैं। अट्ठासी हजार स्क्वायर मीटर जगह, छोटे छोटे एंटरप्रेन्योर्स जो हैं उनको एक अच्छा स्टेज मिलता है एग्जिबिट करने को, लोगों से मिलने को, लोगों को पता लगता है, इसलिए एक्सपेंड हो रही है।
हम्म जी हम्म जी
एक्सपेंड होने का रीज़न ही ये है कि उनको कुछ तो पुशबैक मिलता है, और लुधियाना को अगर पुशबैक नहीं मिलेगा तो लुधियाना आगे कैसे बढ़ेगा।
ਬਿਲਕੁਲ। ਸੋ ਅ, ਨਰਿੰਦਰ ਜੀ, ਲਾਈਵ ਚੱਲ ਰਿਹਾ ਔਰ ਤੁਹਾਨੂੰ ਅ, ਗੱਲ ਕਰਨਾ ਗੱਲ ਗੱਲ ਕਰਨਾ ਚਾਹਾਂਗੇ ਤੁਹਾਡੇ ਨਾਲ।
ਮੈਂ ਆ ਗਿਆ, ਆ ਗਿਆ।
ਰਿਸਪੌਂਸ ਕੀ ਹੁੰਦਾ ਸਰ? ਰਿਸਪੌਂਸ ਨੂੰ ਦੇਖਦੀ ਹੈ, ਹਰ ਵਾਰ ਇੰਡਸਟਰੀ ਨਵੀਆਂ ਚੀਜ਼ਾਂ ਲੈ ਕੇ ਆਉਂਦੀ ਹੈ, ਗਮਸਾ ਨਵੀਆਂ ਚੀਜ਼ਾਂ ਲੈ ਕੇ ਆਉਂਦੀ ਹੈ, ਰਿਸਪੌਂਸ ਕੀ ਕੀ ਚਾਹੁੰਦੇ ਨੇ ਇੰਡਸਟਰੀ ਵਾਲੇ, ਕੀ ਮੰਗ ਹੈ?
ਦੇਖੋ, ਅੱਜ ਕੱਲ ਬਹੁਤ ਸਾਰੇ ਪ੍ਰੋਡਕਟ ਹੈਗੇ ਆ ਜਿਹੜੇ ਕਿ ਚਾਈਨਾ ਤੋਂ ਬਹੁਤ ਆ ਰਹੇ ਆ। ਫੈਬਰਿਕ ਵਗੈਰਾ ਚਾਈਨਾ ਤੋਂ ਬਹੁਤ ਆ ਰਹੇ ਆ। ਬਹੁਤ ਸਾਰੇ ਪ੍ਰੋਡਕਟ ਰੈਡੀ ਵੀ ਇਦਾਂ ਦੇ ਜਿਹੜੇ ਚਾਈਨਾ ਤੋਂ ਬਹੁਤ ਆ ਰਹੇ। ਚਾਈਨਾ ਐਕਚੁਅਲੀ ਕੀ ਹੁੰਦਾ ਕਿ ਹਰ ਸਾਲ ਕੁਛ ਨਾ ਕੁਛ ਨਵਾਂ ਦੇ ਦਿੰਦਾ।
ਜੀ
ਕੁਛ ਇਦਾਂ ਦੀਆਂ ਚੀਜ਼ਾਂ ਨਵੀਆਂ ਆ ਜਾਂਦੀਆਂ ਜਿਹੜੀਆਂ ਕਿ ਅਸੀਂ ਜਦ ਇੱਥੇ ਦੇਖਦੇ ਹਾਂ ਕਿ ਇੱਥੇ ਬਣਦੀਆਂ ਨਹੀਂ ਹੁੰਦੀਆਂ। ਇਸ ਕਾਰਨ ਜਿਹੜੀ ਇਹ ਰਿਸਪੌਂਸ ਹੈ ਜਾਂ ਜਿਹੜਾ ਇੰਡਸਟਰੀ ਚਾਹੁੰਦੀ ਹੈ, ਉਹ ਇਹੀ ਚੀਜ਼ ਚਾਹੁੰਦੀ ਹੈ, ਨਵੀਂ ਤੋਂ ਨਵੀਂ ਨੌਲੇਜ ਚਾਹੁੰਦੀ ਹੈ ਕਿ ਇਹ ਪ੍ਰੋਡਕਟ ਹਿੰਦੁਸਤਾਨ 'ਚ ਕਿੱਦਾਂ ਬਣ ਸਕਦੇ ਆ ਜਾਂ ਉਹਨਾਂ ਲਈ ਕਿਹੜੀ ਕਿਹੜੀ ਮਸ਼ੀਨਰੀ ਲੱਗਦੀ ਹੈ ਜਾਂ ਉਹਨਾਂ ਦੇ ਪ੍ਰੋਸੈਸ ਕੀ ਹੈ।
ਬਿਲਕੁਲ
ਜਿਹੜੀ ਗਮਸਾ ਐਕਸਪੋ ਸਾਡੀ ਹੈਗੀ, ਇਹਦਾ ਸਾਡਾ ਇਹੀ ਪਰਪਸ ਹੈ ਕਿ ਜੋ ਵੀ ਲੇਟੈਸਟ ਚੀਜ਼ ਅੱਜ ਕੱਲ੍ਹ ਮਾਰਕੀਟ 'ਚ ਚੱਲ ਰਹੀ ਹੈ, ਜਿਨ੍ਹਾਂ ਬਾਰੇ ਇੰਡਸਟਰੀਲਿਸਟ, ਮੈਨੂਫੈਕਚਰਰ ਨੂੰ ਨਹੀਂ ਪਤਾ, ਉਹਦੇ ਬਾਰੇ ਅਸੀਂ ਉਹਨਾਂ ਨੂੰ ਜਾਗਰੂਕ ਕਰੀਏ ਜਾਂ ਉਹਨਾਂ ਨੂੰ ਇੱਥੇ ਨਵੀਂ ਮਸ਼ੀਨਰੀ ਦਿਖਾਈਏ ਕਿ ਅਗਰ ਇਹ ਵਾਲੀ ਮਸ਼ੀਨਰੀ ਲਗਾਉਂਦੇ ਆ, ਉਹਦੇ ਨਾਲ ਉਹਨਾਂ ਦਾ ਜਿਹੜਾ ਪ੍ਰੋਡਕਟ ਆ ਉਹਦੀ ਕਾਸਟ ਵੀ ਘਟੇ ਤੇ ਕੁਆਲਿਟੀ ਵੀ ਉਸੇ ਮੁਤਾਬਕ ਹੋ ਜਾਵੇ ਜਿਸ ਚੀਜ਼ ਤੋਂ ਇੰਪੋਰਟ ਹੁੰਦੀ ਹੈ। ਇਸ ਕਾਰਨ ਆ ਜਿਹੜੀ ਇਹ ਗਮਸਾ ਵਗੈਰਾ ਜਾਂ ਐਗਜ਼ੀਬਿਸ਼ਨਸ ਆ, ਇਹ ਬਹੁਤ ਇੰਪੋਰਟੈਂਟ ਹੁੰਦੀ ਆ ਅਪਡੇਟ ਦੇ ਲਈ।
ਜੀ।
ਇਹ ਕਾਰਨ ਹੈਗਾ।
ਸਰ, ਦੇਖਿਆ ਜਾਂਦਾ ਹੈ ਇੰਡਸਟਰੀ ਹਰ ਵਾਰ ਕਹਿੰਦੀ ਹੈ ਵੀ ਗਰੋਥਿੰਗ ਹੋਵੇ ਸਾਡੀ, ਅਸੀਂ ਅੱਗੇ ਵਧੀਏ। ਅ, ਕੀ ਲੱਗਦਾ ਤੁਹਾਨੂੰ ਸਰ ਕੀ ਇਸ ਐਤਕੀ ਵਾਰ ਐਗਜ਼ੀਬਿਸ਼ਨ ਤੇ ਖਾਸ ਨਵਾਂ ਕੀ ਹੈ?
ਦੇਖੋ, ਐਕਚੁਅਲੀ ਐਗਜ਼ੀਬਿਸ਼ਨ ਦਾ ਪਰਪਸ ਹੀ ਇਹ ਹੁੰਦਾ ਕਿ ਅਸੀਂ ਆਪਣੀ ਇੰਡਸਟਰੀ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕਰਦੇ ਹਾਂ। ਕੋਈ ਵੀ ਚੀਜ਼ ਅਗਰ ਪੂਰੀ ਦੁਨੀਆ ਦੇ ਵਿੱਚ ਨਵੀਂ ਕ੍ਰੀਏਟ ਹੁੰਦੀ ਆ, ਉਹ ਐਗਜ਼ੀਬਿਸ਼ਨ ਵਿੱਚ ਦਿਖਾਈ ਜਾਂਦੀ ਹੈ। ਹੁਣ ਅੱਜ ਕੋਈ ਬੰਦਾ ਇੱਥੇ, ਕੋਈ ਇੰਡਸਟਰੀ ਅਗਰ ਟ੍ਰੈਡੀਸ਼ਨਲ ਵੇ ਨਾਲ ਕੋਈ ਵੀ ਪ੍ਰੋਡਕਟ ਕਰਦੀ ਪਈ ਹੈ ਤੇ ਇਸ ਐਗਜ਼ੀਬਿਸ਼ਨ ਦੇ ਵਿੱਚ ਜਿੰਨੀ ਮਸ਼ੀਨਰੀ, ਜਿੰਨੀ ਟੈਕਨੋਲੋਜੀ ਆਈ ਹੈ, ਅਗਰ ਉਹ ਦੇਖਣਗੇ ਤੇ ਉਹਨਾਂ ਨੂੰ ਪਤਾ ਚੱਲੇਗਾ ਕਿ ਉਹਨਾਂ ਦੀ ਕੋਸਟਿੰਗ ਕਿੱਦਾਂ ਘਟੇਗੀ ਜਾਂ ਉਹਨਾਂ ਦਾ ਪ੍ਰੋਡਕਟ ਦੀ ਕੁਆਲਿਟੀ ਕਿੱਦਾਂ ਬੈਟਰ ਬਣੇਗੀ। ਇਸ ਕਾਰਨ ਪਿੱਛੇ ਐਗਜ਼ੀਬਿਸ਼ਨ ਬਹੁਤ ਬੈਟਰ ਹੈ ਕਿ ਲੋਕ ਆਣ, ਦੇਖਣ ਔਰ ਉਸ ਨੂੰ ਸਮਝਣ ਦੀ ਕੋਸ਼ਿਸ਼ ਕਰਨ। ਮੇਰੇ ਖਿਆਲ 'ਚ ਤਾਂ ਦੇਖੋ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਐਗਜ਼ੀਬਿਸ਼ਨ 'ਚ ਵਿਜ਼ਿਟ ਕਰਨਾ ਹਰ ਬੰਦੇ ਦੇ ਲਈ।
ਜੀ। ਤੇ ਸਰ, ਲਾਸਟ ਦੇ ਵਿੱਚ ਗੱਲ ਕਰਾਂਗੇ, ਆਉਣ ਵਾਲੇ ਜਿਹੜੇ ਵਿਜ਼ਟਰ ਨੇ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ, ਜਿਹੜਾ ਕਿ ਉਹਨਾਂ ਲਈ ਕਿਹੜੀ-ਕਿਹੜੀਆਂ ਫੈਸਿਲਿਟੀਆਂ ਇੱਥੇ ਨੇ?
ਠੀਕ ਹੈ।
ਕਿਉਂਕਿ ਹਰ ਵਾਰ ਜਿਹੜਾ ਐਗਜ਼ੀਬਿਸ਼ਨ ਐਗਜ਼ੀਬਿਟਰ ਆਂਦਾ ਹੈ, ਉਹ ਚਾਹੁੰਦਾ ਹੈ ਕਿ ਸਾਨੂੰ ਮਤਲਬ ਕਿ ਆਸਾਨੀ ਹੋਵੇ ਸਮਝਣ 'ਚ ਵੀ, ਦੇਖਣ 'ਚ ਵੀ।
ਦੇਖੋ, ਸਾਡਾ ਤਾਂ ਜਿਹੜਾ ਕੰਮ ਹੈਗਾ ਐਜ਼ ਏ ਗਮਸਾ ਐਕਸਪੋ ਆਰਗੇਨਾਈਜ਼ਰ ਹੈਗੇ ਆ, ਅਸੀਂ ਤਾਂ ਇਹ ਕਹਿੰਦੇ ਆ ਕਿ ਕਿਸੇ ਵੀ ਬੰਦੇ ਨੂੰ ਕੋਈ ਪਰੇਸ਼ਾਨੀ ਨਾ ਹੋਵੇ, ਕਿਸੇ ਵੀ ਟਾਈਪ ਦੀ ਫੈਸਿਲਿਟੀ ਹੈ ਉਹ ਅਸੀਂ ਇੱਥੇ ਪ੍ਰੋਵਾਈਡ ਕਰਾਉਂਦੇ ਆ। ਦੂਸਰਾ, ਜਿਹੜੇ ਇੱਥੇ ਐਗਜ਼ੀਬਿਟਰ ਆ, ਜਿਹੜੇ ਬਹੁਤ ਦੂਰੋਂ ਦੂਰੋਂ ਆਏ ਆ, ਇਸ ਟਾਈਮ ਮੇਰਾ ਖਿਆਲ ਦੋ ਸੌ ਤੋਂ ਉੱਪਰ ਸਟਾਲ ਆ ਜਿਨ੍ਹਾਂ ਨੇ ਡਿਫਰੈਂਟ ਟਾਈਪ ਦੀ ਟੈਕਨੋਲੋਜੀ ਮਸ਼ੀਨਰੀ ਸ਼ੋਅ ਕੀਤੀ ਹੈ। ਉਹ ਵੀ ਆਪਣੀ ਪੂਰੀ ਕੋਸ਼ਿਸ਼ ਕਰਦੇ ਆ ਕਿ ਜਿੰਨੇ ਵੀ ਨਵੇਂ ਕਸਟਮਰ ਆ ਰਹੇ ਹੈਗੇ ਆ, ਉਹਨਾਂ ਨੂੰ ਉਹ ਚੀਜ਼ ਦੇ ਬਾਰੇ ਪੂਰੀ ਨੌਲੇਜ ਦੇਣ, ਇਨਫੋਰਮੇਸ਼ਨ ਦੇਣ। ਬਸ ਇਹੀ ਚੀਜ਼ ਹੈ, ਜਦੋਂ ਬੰਦਾ ਵਿਜ਼ਿਟ ਕਰੇਗਾ ਤਾਂ ਉਸ ਨੂੰ ਬਹੁਤ ਫਾਇਦਾ ਹੋਏਗਾ ਜੀ। Thank you.
ਸੋ ਇਸ ਦੇ ਨਾਲ ਹੀ ਜਿਹੜੇ ਇਸ ਹਲਕਾ ਦੇ ਵਿਧਾਇਕ ਨੇ ਮਦਨ ਲਾਲ ਬੱਗਾ ਜੀ, ਉਹ ਪਹੁੰਚ ਚੁੱਕੇ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਸੋ ਇਸ ਦੇ ਨਾਲ ਹੀ ਜਿਹੜਾ ਅੱਠਵਾਂ ਐਡੀਸ਼ਨ ਗਮਸਾ ਦਾ, ਉਹਦੇ ਵਿੱਚ ਵਿਧਾਇਕ ਜਿਹੜੇ ਨੇ ਮਦਨ ਲਾਲ ਬੱਗਾ ਪਹੁੰਚ ਚੁੱਕੇ ਆ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਬੱਗਾ ਜੀ, ਕਾਫੀ ਦੇਰ ਤੋਂ ਇੰਤਜ਼ਾਰ ਹੋ ਰਿਹਾ ਸੀਗਾ, ਐਗਜ਼ੀਬਿਸ਼ਨ ਤੇ ਪਹੁੰਚ ਗਏ ਹੋ, ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲੇ?
ਸਭ ਤੋਂ ਪਹਿਲਾਂ ਮੈਂ ਗਮਸਾ ਦੇ ਸਾਰੇ ਹੀ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਨਰਿੰਦਰ ਜੀ ਦਾ ਬਹੁਤ ਜੀ, ਇਹਨਾਂ ਨੇ ਐਫਰਟਸ ਕਰਕੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਮੈਨੂੰ ਵੀ ਇੱਥੇ ਆਉਣ ਦਾ ਮੌਕਾ ਮਿਲਿਆ ਔਰ ਤਕਰੀਬਨ ਜੋ ਸੋਚ ਦੇ ਨਾਲ ਮੈਂ ਇੱਥੇ ਆਇਆ ਸੀ ਉਸ ਤੋਂ ਡਬਲ ਸੋਚ ਹੈ। ਅੱਛਾ ਪ੍ਰੋਜੈਕਟ ਲੱਗੇ ਹੋਏ ਨੇ, ਤਕਰੀਬਨ ਇਸ ਇੰਡਸਟਰੀ ਨੂੰ ਪ੍ਰਫੁੱਲਤ ਕਰਨ ਵਾਸਤੇ ਇਹਨਾਂ ਦੀ ਸਾਰੀ ਮਿਹਨਤ ਹੈ ਔਰ ਜੋ ਪੰਜਾਬ ਸਰਕਾਰ ਦੇ ਨਾਲ ਇਹਨਾਂ ਨੂੰ ਰਿਲੇਟਡ ਕੋਈ ਵੀ ਕੰਮ ਹੋਏਗਾ, ਅਸੀਂ ਬਿਲਕੁਲ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਰਕਾਰ ਕੋਲੋਂ ਜੋ ਫੈਸਿਲਿਟੀਆਂ ਚਾਹੀਦੀਆਂ ਨੇ ਉਹ ਲੈ ਕੇ ਦਿਆਂਗੇ। ਔਰ ਤਕਰੀਬਨ ਮੈਂ ਦੇਖ ਰਿਹਾ ਕਿ ਪਿਛਲੇ ਵਾਰੀ ਜਿਸ ਤਰ੍ਹਾਂ ਮੈਂ ਪਹਿਲੇ ਹੀ ਬੋਲਦਿਆਂ ਕਿਹਾ ਕਿ ਪਿਛਲੇ ਵਾਰੀ ਚਾਰ ਹਾਰ ਲਏ ਸੀ, ਅਸਲੇ ਪੰਜ ਮਨਾ ਲਏ, ਫਿਰ ਫਿਰ ਵੀ ਲੋਕਾਂ ਨੂੰ ਸਪੇਸ ਨਹੀਂ ਮਿਲ ਰਿਹਾ। ਇੱਕ ਪ੍ਰਫੁੱਲਤ ਹੋਣ ਦੀ ਨਿਸ਼ਾਨੀ ਹੈ। ਇਹਦੇ ਨਾਲ ਪੰਜਾਬ ਅਗਾਂਹ ਵਧੂ, ਪੰਜਾਬ ਪ੍ਰੋਗਰੈਸ, ਪੰਜਾਬ ਨੂੰ ਤਾਕਤ ਮਿਲਦੀ ਹੈ, ਪੰਜਾਬ ਨੂੰ ਬੂਸਟ ਮਿਲਦਾ। ਜੇ ਸਾਡੀ ਇੰਡਸਟਰੀ ਪ੍ਰਫੁੱਲਤ ਹੋਏਗੀ, ਸਾਨੂੰ ਉਹਦੇ ਨਾਲ ਹੋਰ ਵੀਹ ਸੌ ਬਿਜ਼ਨਸ ਕ੍ਰੀਏਟ ਹੋ ਜਾਂਦੇ ਨੇ। ਔਰ ਪੰਜਾਬ ਹਮੇਸ਼ਾ ਸਾਡੇ ਸਾਡੇ ਸੂਬੇ ਦੇ ਹਰਮਨ ਪਿਆਰੇ ਮੁੱਖ ਮੰਤਰੀ ਕਿਹਾ ਕਰਦੇ ਨੇ ਕਿ ਸਾਡਾ ਪੰਜਾਬ ਦੇਣ ਵਾਲਾ ਚਾਹੀਦਾ, ਲੈਣ ਵਾਲਾ ਨਹੀਂ ਚਾਹੀਦਾ। ਸਾਡਾ ਪੰਜਾਬ ਇਸ ਤਰ੍ਹਾਂ ਦੇਵੇ, ਸਾਡਾ ਪੰਜਾਬ ਇੰਡਸਟਰੀ ਵਧਾਵੇ, ਉਨਾ ਬਿਜ਼ਨਸ ਮਿਲੇਗਾ, ਉਨਾ ਹੀ ਲੋਕਾਂ ਨੂੰ ਕੰਮ ਮਿਲੇਗਾ।
ਜੀ ਸਰ, ਸਰ ਦੇਖੀਏ ਅਸੀਂ ਨਰਿੰਦਰਾ ਜਿਹੜੇ ਇੱਕ ਬਹੁਤ ਵੱਡੇ ਐਕਸਪੋਰਟਰ ਵੀ ਨੇ ਔਰ ਜੋ ਪ੍ਰੋਡਕਟ ਬਣਾਉਂਦੇ ਆ, ਹਰ ਕੋਈ ਵਿਜ਼ਟਰ ਇੱਥੇ ਜ਼ਰੂਰ ਹੋ ਕੇ ਜਾਂਦਾ, ਤੁਸੀਂ ਵੀ ਜਿਵੇਂ ਖੜੇ ਹੋ ਔਰ ਤੁਸੀਂ ਪਿੱਛੇ ਦੇਖ ਸਕਦੇ ਹੋ ਮਸ਼ੀਨਾਂ ਦੇਖੋ ਕਿੱਡੀਆਂ ਵੱਡੀਆਂ ਵੱਡੀਆਂ, ਇਹ ਹੱਬ ਹੈ ਔਰ ਹੱਬ ਨੂੰ ਦੇਖਦੇ ਹੋਏ ਕਿਸ ਤਰ੍ਹਾਂ ਲੱਗਦਾ ਹੈ ਕਿ ਜੋ ਸਰਕਾਰ ਹੈ ਉਹ ਸਰਕਾਰ ਕਿਸੇ ਤਰ੍ਹਾਂ ਇਹਨਾਂ ਇੰਡਸਟਰੀਜ਼ ਨਾਲ ਕੋਈ ਸਹਿਯੋਗ ਕਰੇਗੀ ਗਰੋਥ ਕਰਨ ਦੇ ਵਿੱਚ?
ਇਸ ਕਰਕੇ ਹਾਂ ਬਿਲਕੁਲ, ਮੈਂ ਤਾਂ ਤੁਹਾਨੂੰ ਪਹਿਲੇ ਹੀ ਕਿਹਾ, ਸੂਬੇ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਾਹਿਬ ਨੇ ਕਈ ਵਾਰੀ ਬੋਲਦਿਆਂ ਵੀ ਕਿਹਾ ਕਿ ਮੈਂ ਕੁਝ ਦਿਨ ਥੋੜ੍ਹੇ ਦਿਨ ਬਾਅਦ ਉਹਨਾਂ ਕੋਲ ਟਾਈਮ ਲੈ ਕੇ ਉਹਨਾਂ ਨੂੰ ਨਾਲ ਲੈ ਕੇ ਜਾਊਂਗਾ। ਔਰ ਮੈਂ ਇਹ ਵੀ ਗੱਲ ਕਹੀ ਹੈ, ਜਿੱਥੇ ਇਹਨਾਂ ਨੂੰ ਲੋੜ ਹੋਏਗੀ, ਬਿਲਕੁਲ ਲੋੜ ਨਹੀਂ ਮੀਨ ਸਾਨੂੰ ਲੋੜ ਹੈ, ਸਾਡੀ ਸਰਕਾਰ ਨੂੰ ਲੋੜ ਹੈ ਕਿ ਪੰਜਾਬ ਦੇ ਵਪਾਰੀ ਨੂੰ, ਪੰਜਾਬ ਦੀ ਇੰਡਸਟਰੀ ਨੂੰ ਪ੍ਰਫੁੱਲਤ ਕਰਨ ਦੀ। ਔਰ ਜੇ ਪ੍ਰਫੁੱਲਤ ਹੋਣਗੇ, ਨੈਚੁਰਲੀ ਪੰਜਾਬ ਦਾ ਨਾਮ, ਪੰਜਾਬ ਦਾ ਸਿਰ ਉੱਚਾ ਹੁੰਦਾ।
ਜੀ ਨਰਿੰਦਰਾ ਜੀ, ਤੁਸੀਂ ਕੀ ਕਹੋਗੇ? ਬੱਗਾ ਜੀ ਅੱਜ ਤੁਹਾਡੇ ਜਗ੍ਹਾ ਤੇ ਪਹੁੰਚੇ ਆ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਬੱਗਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਨਰਿੰਦਰ ਇੰਟਰਨੈਸ਼ਨਲ ਦੇ ਤੌਰ ਤੇ ਵੀ ਤੇ ਗਮਸਾ ਦਾ ਜੋ ਅਸੀਂ ਆਰਗੇਨਾਈਜ਼ਰ ਆ ਉਹਨਾਂ ਦੇ ਤੌਰ ਤੇ ਵੀ। ਜਦੋਂ ਵੀ ਸਾਨੂੰ ਕਦੇ ਕੋਈ ਦਿੱਕਤ ਆਈ ਆ, ਪਿਛਲੇ ਸਾਲ ਸਾਨੂੰ ਇੱਕ ਦੋ ਸਾਲ ਪਹਿਲਾਂ ਬੜੀ ਦਿੱਕਤ ਆਈ ਸੀ, ਲੇਕਿਨ ਬੱਗਾ ਜੀ ਨੇ ਬਹੁਤ ਅੱਗੇ ਖੜੇ ਹੋ ਕੇ ਸਾਡੀ ਐਗਜ਼ੀਬਿਸ਼ਨ ਨੂੰ ਆਰਗੇਨਾਈਜ਼ ਕਰਵਾਇਆ, ਇਸ ਕੰਮ ਨੂੰ ਅੱਗੇ ਕੀਤਾ। ਜਦੋਂ ਵੀ ਕਿਸੇ ਵੀ ਟਾਈਪ ਦੀ ਕਦੇ ਵੀ ਜ਼ਰੂਰਤ ਪਈ ਆ, ਇਹਨਾਂ ਨੇ ਅੱਗੇ ਹੋ ਕੇ ਸਾਡਾ ਸਹਿਯੋਗ ਕੀਤਾ। ਇਸ ਚੀਜ਼ ਲਈ ਇਹਨਾਂ ਦਾ ਵੀ ਬੜਾ ਧੰਨਵਾਦ ਹੈ। ਤੇ ਐਜ਼ ਏ ਪ੍ਰਮੋਟਰ ਵੀ ਹੁਣ ਚਲੋ ਬੱਗਾ ਜੀ ਸਾਡੇ ਨਾਲ ਆ, ਅਸੀਂ ਇਹਨਾਂ ਨੂੰ ਕਹਿੰਦੇ ਆ ਕਿ ਸਾਨੂੰ ਜੇ ਐਗਜ਼ੀਬਿਸ਼ਨ ਹਾਲ ਦੇ ਲਈ ਅਗਰ ਕੋਈ ਜਗ੍ਹਾ ਮਿਲ ਜਾਂਦੀ ਆ, ਉਹ ਜਗ੍ਹਾ ਜਿਹੜੀ ਹੈਗੀ ਆ ਐਕਚੁਅਲੀ ਹੋਰ ਵੀ ਜਿਹੜੇ ਹੋਰ ਬੰਦੇ ਆ ਉਹਨਾਂ ਲਈ ਵੀ ਬੜੀ ਜ਼ਿਆਦਾ ਕੰਮ ਆਏਗੀ।
ਹਾਂ
ਇਸ ਕਾਰਨ ਪਿੱਛੇ ਅਸੀਂ ਤਾਂ ਇਹੀ ਕਰਾਂਗੇ ਕਿ ਜਿੰਨਾ ਜ਼ਿਆਦਾ ਹੋ ਸਕਦਾ ਸਰਕਾਰ ਸਾਡਾ ਸਹਿਯੋਗ ਕਰੇ, ਉਹਦੇ ਨਾਲ ਪੰਜਾਬ ਹੋਰ ਬੜਾ ਗਰੋਥ ਕਰੇਗਾ, ਇੰਡਸਟਰੀ ਬੜੀ ਗਰੋਥ ਕਰੇਗੀ, ਨਵੇਂ ਤੋਂ ਨਵਾਂ ਬੰਦਾ ਆਏਗਾ, ਹਨਾ।
ਹਾਂ ਹੂੰ ਹੂੰ ਤੇ ਸਰ, ਪ੍ਰੋਡਕਟ ਕੀ ਕੀ ਹੁੰਦਾ ਤੁਹਾਡੇ ਕੋਲੇ?
ਪ੍ਰੋਡਕਟ ਅਸੀਂ ਇੰਡਸਟਰੀ ਦੇ ਵਿੱਚ ਹਰ ਤਰ੍ਹਾਂ ਦਾ ਪ੍ਰੋਡਕਟ ਕਰਦੇ ਹਾਂ। ਜੋ ਚੀਜ਼ ਅਸੀਂ ਕਰਦੇ ਹਾਂ ਬੇਸਿਕਲੀ ਬਹੁਤ ਨਵੀਂ ਕੋਸ਼ਿਸ਼ ਕਰਦੇ ਹਾਂ ਹਰ ਵਾਰੀ ਕਰਨ ਲਈ। ਇਸ ਵਾਰ ਵੀ ਅਸੀਂ ਚਾਈਨਾ ਤੋਂ ਆ ਡਬਲ ਡਰਮ ਰੇਜ਼ਿੰਗ ਜਿਹੜੀ ਮਸ਼ੀਨ ਆ ਇਹ ਇੰਟਰੋਡਿਊਸ ਕੀਤੀ ਹੈ, ਹੋਰ ਵੀ ਬਹੁਤ ਸਾਰੇ ਪ੍ਰੋਡਕਟ ਕੀਤੇ ਆ। ਅਸੀਂ ਜਦੋਂ ਵੀ ਹਰ ਸਾਲ ਕੋਸ਼ਿਸ਼ ਕਰਦੇ ਕਿ ਕੋਈ ਨਵੀਂ ਟੈਕਨੋਲੋਜੀ ਇੱਥੇ ਲੈ ਕੇ ਆਈਏ।
ਜੀ। ਤੇ ਸਰ, ਲਾਸਟ ਦੇ ਵਿੱਚ ਹਰ ਇੱਕ ਮਤਲਬ ਐਗਜ਼ੀਬਿਟਰ ਇੱਥੇ ਆਂਦਾ ਹੈ, ਵਿਜ਼ਿਟ ਕਰਨ ਵਾਲੇ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਜਿਹੜਾ ਵੀ ਵਿਜ਼ਿਟ ਕਰਨ ਆਉਂਦਾ ਉਸ ਨੂੰ ਇਹ ਜ਼ਰੂਰ ਕਹਿਣਾ ਚਾਹੁੰਦਾ ਕਿ ਜਦੋਂ ਵੀ ਐਗਜ਼ੀਬਿਸ਼ਨ ਲੱਗੇ ਪੰਜਾਬ ਦੇ ਵਿੱਚ ਜਾਂ ਲੁਧਿਆਣੇ ਦੇ ਵਿੱਚ ਗਮਸਾ ਐਕਸਪੋ ਲੱਗੇ, ਉਹਨੂੰ ਜ਼ਰੂਰ ਵਿਜ਼ਿਟ ਕਰਨਾ ਚਾਹੀਦਾ, ਕਿਉਂਕਿ ਇਹ ਬਹੁਤ ਬੜੀ ਐਗਜ਼ੀਬਿਸ਼ਨ ਹੈਗੀ ਆ ਔਰ ਇੱਥੇ ਹਰ ਬੰਦਾ ਆਪਣੇ ਪ੍ਰੋਡਕਟ ਡਿਸਪਲੇ ਕਰਨਾ ਚਾਹੁੰਦਾ। ਇੱਕ ਸਾਲ ਦੇ ਵਿੱਚ ਕੋਈ ਵੀ ਚੇਂਜ ਆਈ ਹੁੰਦੀ ਹੈ, ਕੋਈ ਨਵਾਂ ਫੈਬਰਿਕ, ਕੋਈ ਨਵੀਂ ਮਸ਼ੀਨਰੀ ਆਈ ਹੁੰਦੀ ਹੈ, ਉਹਦੀ ਸਾਰੀ ਇਨਫੋਰਮੇਸ਼ਨ ਇਸ ਐਗਜ਼ੀਬਿਸ਼ਨ ਤੋਂ ਕਿਸੇ ਵੀ ਵਿਜ਼ਟਰ ਨੂੰ ਮਿਲ ਜਾਏਗੀ। ਇਸ ਕਾਰਨ ਹਰ ਵਿਜ਼ਿਟਰ ਨੂੰ, ਹਰ ਕਸਟਮਰ ਨੂੰ, ਹਰ ਫੈਕਟਰੀ ਚਲਾਉਣ ਵਾਲੇ ਨੂੰ ਇੱਕ ਵਾਰ ਇੱਥੇ ਵਿਜ਼ਿਟ ਜ਼ਰੂਰ ਕਰਨਾ ਚਾਹੀਦਾ। Thank you.
So Narendra industry ਤੋਂ ਜਿਹੜੇ ਇੰਡਸਟਰੀਜ਼ ਨੇ, ਉਹਨਾਂ ਨਾਲ ਗੱਲਬਾਤ ਕੀਤੀ, ਜਿਨ੍ਹਾਂ ਨੇ ਐਗਜ਼ੀਬਿਸ਼ਨ ਦੇ ਵਿੱਚ ਇੱਕ ਹਿੱਸਾ ਲਿੱਤਾ ਹੋਇਆ ਹੈ ਔਰ ਕਿਤੇ ਨਾ ਕਿਤੇ ਜਿਹੜੇ ਇੱਕ ਆਰਗੇਨਾਈਜ਼ਰ ਦੇ ਰੂਪ ਦੇ ਵਿੱਚ ਵੀ ਇੱਥੇ ਉੱਭਰੇ ਆ। ਸੋ ਤੁਸੀਂ ਵੀ ਇਸ ਐਗਜ਼ੀਬਿਸ਼ਨ ਨੂੰ ਜ਼ਰੂਰ ਦੇਖਣ ਆਓ। ਉੱਨੀ, ਵੀਹ, ਇੱਕੀ, ਬਾਈ ਗਮਸਾ ਐਕਸਪੋ ਬਹਾਦਰ ਕੇ ਰੋਡ ਦਾਣਾ ਮੰਡੀ ਦੇ ਵਿੱਚ ਜਿਹੜੀ ਇਹ ਐਗਜ਼ੀਬਿਸ਼ਨ ਲੱਗੀ ਹੋਈ ਹੈ ਔਰ ਇਹ ਇੱਕ ਉਮੀਦ ਲੈ ਕੇ ਆਏ ਆ ਨਵੀਂ ਕਿ ਲੋਕਾਂ ਨੂੰ ਸਾਡੇ ਜਿਹੜੇ ਪ੍ਰੋਡਕਟ ਨੇ ਉਹ ਜ਼ਰੂਰ ਪਸੰਦ ਆਣਗੇ ਔਰ ਕਿਤੇ ਨਾ ਕਿਤੇ ਇਹ ਉਹਨਾਂ ਦੀ ਵੇਟ ਕਰ ਰਹੇ ਆ। ਸੋ ਵਧੇਰੇ ਅਪਡੇਟ ਲਈ ਫੇਰ ਹਾਜ਼ਰ ਹੋਵਾਂਗੇ, ਬਣੇ ਰਹੋ ਜਾਗਰਤੀ ਲਹਿਰ ਦੇ ਨਾਲ। ਧੰਨਵਾਦ।